ਮੇਰੇ ਮਿੱਤਰ, ਅੱਜ ਤੇਰੇ ਕੋਲ ਵੇਚਣ ਵਾਸਤੇ ਬੜਾ ਤੇਲ ਹੈ। ਤੇਰੇ ਕੋਲ ਇੰਨਾ ਤੇਲ ਕਿਉਂ ਹੈ?
ਸਾਡੇ ਪਿੰਡ ਵਿੱਚ ਇੱਕ ਵਿਧਵਾ ਰਹਿੰਦੀ ਹੈ। ਉਸਨੇ ਮੇਰੇ ਕੋਲ ਬੜਾ ਪੈਸਾ ਉਧਾਰ ਲਿਆ ਸੀ। ਉਸਨੇ ਹੁਣ ਸਾਰਾ ਉਧਾਰ ਜੈਤੂਨ ਦੇ ਤੇਲ ਦੇ ਰੂਪ ਵਿੱਚ ਚੁਕਾਇਆ ਹੈ।
ਜੇ ਉਸਦੇ ਕੋਲ ਜੈਤੂਨ ਦੇ ਰੁੱਖ ਹੈਗੇ ਹੈ, ਫਿਰ ਵੀ ਜੈਤੂਨ ਦੇ ਫਲਾਂ ਦਾ ਵਕਤ ਹਜੇ ਨਹੀਂ ਹੈ। ਉਸਦੇ ਕੋਲ ਇੰਨਾ ਤੇਲ ਕਿੱਥੋਂ ਆਇਆ?
ਉਸ ਦੇ ਕੋਲ ਜੈਤੂਨ ਦਾ ਕੋਈ ਵੀ ਰੁੱਖ ਨਹੀਂ ਹੈ, ਫਿਰ ਵੀ ਉਸ ਦੇ ਕੋਲ ਜੈਤੂਨ ਦਾ ਤੇਲ ਸੀ। ਇਹ ਗੱਲ ਮੇਰੀ ਸਮਝ 'ਚ ਨਹੀਂ ਆਉਂਦੀ, ਪਰ ਜੇ ਤੂੰ ਚਾਹੁੰਦਾ ਹੈ ਕਿ ਮੈਂ ਤੈਨੂੰ ਇਹ ਅਚਰਜ ਕਹਾਣੀ ਸੁਣਾਵਾਂ। ਭਵਿੱਖਕਰਤਾਵਾਂ ਦੇ ਵਿੱਚੋਂ ਇੱਕ ਦੀ ਵਹੁਟੀ ਹੋਣ ਕਰਕੇ ਅਲੀਸ਼ਾ ਭਵਿੱਖਕਰਤਾਵਾਂ ਦੇ ਕੋਲ ਮਦਦ ਮੰਗਣ ਦੀ ਬੇਨਤੀ ਕੀਤੀ।
ਸ਼੍ਰੀਮਾਨ ਜੀ, ਮੇਰਾ ਪਤੀ ਤੇਰਾ ਦਾਸ ਮਰ ਗਿਆ ਹੈ। ਤੁਹਾਨੂੰ ਪਤਾ ਹੈ ਕਿ ਤੁਹਾਡਾ ਦਾਸ ਪਰਮੇਸ਼ਵਰ ਦਾ ਇੱਕ ਵਿਸ਼ਵਾਸਯੋਗ ਸੇਵਕ ਸੀ। ਹੁਣ ਸਾਹੂਕਾਰ ਮੇਰੇ ਦੋਨਾਂ ਪੁੱਤਰਾਂ ਨੂੰ ਆਪਣਾ ਦਾਸ ਬਣਾਉਣ ਵਾਸਤੇ ਲੈਣ ਆ ਰਿਹਾ ਹੈ, ਕਿਉਂ ਜੋ ਮੈਂ ਆਪਣਾ ਕਰਜ਼ਾ ਦੇ ਨਹੀਂ ਪਾ ਰਹੀ ਹਾਂ।
ਮੈਂ ਤੇਰੇ ਲਈ ਕੀ ਕਰ ਸਕਦਾ ਹਾਂ? ਕੀ ਤੂੰ ਮੈਨੂੰ ਦੱਸੇਂਗੀ ਕਿ ਤੇਰੇ ਘਰ ਵਿੱਚ ਹੁਣ ਕੀ ਬਾਕੀ ਹੈ?
ਤੇਰੀ ਦਾਸੀ ਦੇ ਘਰ ਵਿੱਚ ਕੁਝ ਨਹੀਂ ਹੈ, ਬਸ ਇੱਕ ਛੋਟੇ ਜਿਹੇ ਪਤੀਲੇ ਵਿੱਚ ਜੈਤੂਨ ਦਾ ਤੇਲ ਹੈ।
ਜਾ ਅਤੇ ਜਾ ਕੇ ਆਪਣੇ ਗੁਆਂਢੀਆਂ ਦੇ ਕੋਲੋਂ ਸਾਰੇ ਖਾਲੀ ਭਾਂਡੇ ਮੰਗ ਲਿਆ। ਜਿੰਨੇ ਜ਼ਿਆਦਾ ਹੋ ਸਕਣ ਓਨੇ ਜ਼ਿਆਦਾ ਲਿਆਵੀਂ, ਤੇ ਫਿਰ ਆਪਣੇ ਘਰ ਵਿੱਚ ਜਾਵੀਂ ਅਤੇ ਆਪਣੇ ਪੁੱਤਰਾਂ ਸਮੇਤ ਦਰਵਾਜ਼ਾ ਬੰਦ ਕਰ ਲਵੀਂ। ਸਾਰੇ ਖਾਲੀ ਭਾਂਡਿਆਂ ਵਿੱਚ ਜੈਤੂਨ ਦਾ ਤੇਲ ਭਰਦੇ ਜਾਵੀਂ। ਜਦੋਂ ਇੱਕ ਭਾਂਡਾ ਭਰ ਜਾਵੇ ਅਤੇ ਉਸ ਨੂੰ ਵੱਖਰਾ ਰੱਖਦੀ ਜਾਵੀਂ।
ਤਦ ਉਹ ਅਲੀਸ਼ਾ ਦੇ ਕੋਲੋਂ ਚਲੀ ਗਈ। ਉਸਨੇ ਆਪਣੇ ਪੁੱਤਰਾਂ ਸਮੇਤ ਦਰਵਾਜ਼ਾ ਬੰਦ ਕਰ ਲਿਆ। ਜਦੋਂ ਉਹ ਉਹਦੇ ਕੋਲ ਖਾਲੀ ਭਾਂਡੇ ਲਿਆਂਦੇ ਗਏ, ਤਦ ਉਹ ਉਹਨਾਂ ਵਿੱਚੋਂ ਜੈਤੂਨ ਦਾ ਤੇਲ ਪਾਉਂਦੀ ਗਈ। ਜਦੋਂ ਭਾਂਡੇ ਭਰ ਗਏ, ਉਸਨੇ ਆਪਣੇ ਪੁੱਤਰਾਂ ਨੂੰ ਕਿਹਾ,
ਮੇਰੇ ਕੋਲ ਦੂਜਾ ਭਾਂਡਾ ਲਿਆਓ।
ਹੁਣ ਹੋਰ ਕੋਈ ਭਾਂਡਾ ਨਹੀਂ ਹੈ।
ਉਹ ਗਈ ਅਤੇ ਉਸਨੇ ਅਲੀਸ਼ਾ ਨੂੰ ਦੱਸਿਆ,
ਜਾ ਅਤੇ ਜਾ ਕੇ ਜੈਤੂਨ ਦਾ ਸਾਰਾ ਤੇਲ ਵੇਚ ਦੇ, ਆਪਣੇ ਕਰਜ਼ਦਾਰਾਂ ਨੂੰ ਕਰਜ਼ ਚੁਕਾ ਦੇ ਤੇ ਬਾਕੀ ਬਚੇ ਤੇਲ ਦੇ ਨਾਲ ਜੋ ਤੈਨੂੰ ਫਾਇਦਾ ਹੋਵੇ ਉਹਦੇ ਨਾਲ ਤੂੰ ਅਤੇ ਆਪਣੇ ਪੁੱਤਰਾਂ ਦਾ ਜੀਵਨ ਗੁਜ਼ਾਰ ਸਕਦੀ ਹੈ।
ਹੁਣ ਉਸ ਦਾ ਪੂਰਾ ਕਰਜ਼ਾ ਮੁੱਕ ਗਿਆ ਹੈ ਅਤੇ ਹੁਣ ਮੇਰੇ ਕੋਲ ਵੇਚਣ ਵਾਸਤੇ ਜੈਤੂਨ ਦਾ ਤੇਲ ਹੈ, ਅਤੇ ਇਸ ਤੋਂ ਪਹਿਲਾਂ ਕਿ ਤੈਨੂੰ ਇਹਦੇ ਵਿੱਚ ਕੋਈ ਸ਼ੱਕ ਹੋਵੇ, ਇਹਦੇ ਵਿੱਚੋਂ ਥੋੜਾ ਚੱਖ।
ਤੂੰ ਕਿਵੇਂ ਜਾਣਦਾ ਹੈ ਕਿ ਉਸਨੇ ਕਿਸੇ ਦਾ ਤੇਲ ਚੋਰੀ ਨਹੀਂ ਕੀਤਾ ਸੀ?
ਇਹ ਭਾਂਡਾ ਮੇਰਾ ਆਪਣਾ ਹੈ, ਕਿਉਂ ਜੋ ਦੋ ਦਿਨ ਪਹਿਲਾਂ ਹੀ ਉਸਨੇ ਇਹਨੂੰ ਉਧਾਰ ਲਿਆ ਸੀ।
ਮੈਂ ਇਹ ਵੀ ਜਾਣਦਾ ਹਾਂ ਕਿ ਉਹਨੇ ਦੂਜੇ ਗੁਆਂਢੀਆਂ ਦੇ ਭਾਂਡੇ ਵੀ ਉਧਾਰ ਮੰਗੇ ਸੀ। ਨਾਲੇ ਇਹ ਵੀ ਕਿ ਜਿਹੜੇ ਮਨੁੱਖ ਭਾਂਡੇ ਵਿੱਚ ਤੇਲ ਲਿਆ ਰਹੇ ਸੀ ਉਸਦੇ ਹੀ ਪੁੱਤਰ ਸਨ। ਉਹ ਕਿਤੇ ਗਈ ਵੀ ਨਹੀਂ ਅਤੇ ਬਾਹਰ ਤੋਂ ਉਸਦੇ ਕੋਲ ਕੋਈ ਪ੍ਰਾਹੁਣਾ ਵੀ ਨਹੀਂ ਆਇਆ। ਮੈਂ ਉਸ ਦੀ ਕਹਾਣੀ ਤੇ ਵਿਸ਼ਵਾਸ ਕਰਦਾ ਹਾਂ, ਇਸ ਦਾ ਕੋਈ ਹੋਰ ਸਬੂਤ ਵੀ ਨਹੀਂ ਹੈ। ਮੈਂ ਵਿਸ਼ਵਾਸ ਕਰਦਾ ਹਾਂ ਅਲੀਸ਼ਾ ਦਾ ਪਰਮੇਸ਼ਰ ਇੱਕੋ ਜਿਹਾ ਪਰਮੇਸ਼ਰ ਹੈ ਜਿਸ ਨੇ ਇਸ ਵਿਧਵਾ ਅਤੇ ਉਸ ਦੇ ਪੁੱਤਰਾਂ ਦੀ ਰੱਖਿਆ ਕਰਨ ਵਾਸਤੇ ਇਹ ਚਮਤਕਾਰ ਕੀਤਾ ਹੈ। ਸੱਚਮੁੱਚ ਪਰਮੇਸ਼ਰ ਵਿਸ਼ਵਾਸਯੋਗ ਲੋਕਾਂ ਨੂੰ ਬਰਕਤ ਦਿੰਦਾ ਹੈ।
ਕਿਰਪਾ ਕਰ ਮੈਨੂੰ ਉਸ ਵਿਧਵਾ ਕੋਲ ਲੈ ਚੱਲੋ ਅਤੇ ਉਸ ਤੋਂ ਬਾਅਦ ਅਲੀਸ਼ਾ ਕੋਲ ਵੀ। ਮੈਂ ਯਿਸੂ ਦੇ ਬਾਰੇ ਹੋਰ ਜਾਣਨਾ ਚਾਹੁੰਦਾ ਹਾਂ ਜਿਹੜਾ ਵਿਧਵਾ ਅਤੇ ਬੱਚਿਆਂ ਦੀ ਚਿੰਤਾ ਕਰਦਾ ਹੈ।